ਸਮਾਨ ਆਪਾਂ ਲਿਖਾਤਾ ਬਾਈ ਕੋਠੀ ਦਾ, ਅਤੇ ਕੱਲ੍ਹ ਦੀ ਵੀਡੀਓ 'ਚ ਤੁਹਾਨੂੰ ਦਿਖਾਇਆ ਤਾਂ ਆਪਾਂ ਨੇ ਝੀਰੀਆਂ ਮਾਰੀਆਂ ਦੀਆਂ, ਅਤੇ ਅਤੇ ਤੁਹਾਨੂੰ ਦੱਸਿਆ ਤਾਂ ਵੀ ਨਾਲ ਵਾਲੀ ਕੋਠੀ ਦਾ ਵੀ ਜੇ ਤਾਂ ਆਪਣਾ ਸਮਾਨ ਆ ਗਿਆ ਤਾਂ ਫਿਰ ਆਪਾਂ ਸ਼ੁਰੂ ਕਰੂੰਗੇ ਫਿਟਿੰਗ ਦਾ ਪਹਿਲਾਂ ਹੀ ਕੰਮ, ਅਤੇ ਜੇ ਨਹੀਂ ਆਇਆ ਸਮਾਨ ਤਾਂ ਆਪਾਂ ਝੀਰੀਆਂ ਮਾਰੂੰਗੇ। ਅਤੇ ਬਈ ਬਾਬੂ ਜੀ ਆਏ ਹੋਏ ਆ, ਪੁੱਛਦੇ ਆ ਉਹਨਾਂ, ਕਰਦੇ ਆ ਗੱਲਬਾਤ। ਬਾਬੂ ਜੀ, ਫਿਰ ਸਮਾਨ ਆਪਣਾ ਲੈ ਕੇ ਆਉਂਗੇ ਪਹਿਲਾਂ ਜਾ ਕੇ?
ਆਹੋ, ਤੂੰ ਤੂੰ ਜੀਰੀ ਜਾ ਰਹੀ ਬਾਬੂ।
ਅੱਛਾ, ਫਿਰ ਝੀਰੀਆਂ ਝਾੜੀ ਉੱਧਰ ਜਾ ਕੇ ਨੇ ਹੈ ਨਾ। ਠੀਕ ਆ ਜੀ।
ਨਹੀਂ, ਇਹ ਨਹੀਂ ਪਤਾ ਉਹ ਹੀ ਹੈ ਨਾ।
ਅਤੇ ਬਈ ਬਾਬੂ ਜੀ ਕਹਿੰਦੇ ਝੀਰੀਆਂ ਝਾੜੋ ਇੰਨੇ, ਅਤੇ ਦੂਈ ਕੋਠੀ ਵਿੱਚ ਬਾਈ ਝੀਰੀਆਂ ਝਾੜਨ ਵਾਸਤੇ ਆਪਾਂ ਲਾ ਲਿਆ ਕਟਰ ਦੀ ਤਾਰਾਂ ਲਾ ਲਈਆਂ, ਕਿਉਂਕਿ ਲਾਈਟ ਦਾ ਵੀ ਕੋਈ ਭਰੋਸਾ ਨਹੀਂ ਹੁੰਦਾ, ਘੜੀ 'ਚ ਭੱਜ ਜਾਂਦੀ ਹੈ। ਤਾਰਾਂ ਲਾ ਲਈਆਂ ਕਟਰ ਦੀਆਂ ਅਤੇ ਹਿਲਟੀ ਦੀਆਂ ਵੀ ਤਾਰਾਂ ਲਾ ਲਈਆਂ। ਲਾਈਟ ਤਾਂ ਹੈਗੀ ਆ ਬਾਬੂ, ਹੈ ਨਾ? ਠੀਕ ਆ। ਰਸੋਈ ਦੀਆਂ ਨਿਸ਼ਾਨੀਆਂ ਲਾ ਲੈ, ਪੰਤਾਲੀ ਵੀਹ ਦੇ ਸਿੰਕ ਲੱਗਣੇ ਇੱਧਰ ਵੀ। ਅਤੇ ਲਾਈਟ ਦਾ ਲਾਈਟ ਹਨੇਰਾ ਬਾਥਰੂਮਾਂ 'ਚ, ਬੱਲਮ ਲਾ ਕੇ ਹੋਣਾ ਕੰਮ, ਝੀਰੀਆਂ ਵੱਜਣੀਆਂ। ਅਤੇ ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, MANI PLUMBER ਦਾ ਬਲੌਗ ਦੇਖਣ ਵਾਲਿਆਂ ਨੂੰ। ਅਤੇ ਬਾਈ ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਨ ਲੱਗੇ ਆਪਾਂ। ਅੱਜ ਥੋੜ੍ਹਾ ਜਿਹਾ ਜਲਦੀ ਆ ਗਏ ਤੇ ਕੱਲ੍ਹ ਦੀ ਵੀਡੀਓ 'ਚ ਤੁਹਾਨੂੰ ਦਿਖਾਇਆ ਤਾਂ ਆਪਾਂ ਥੋੜ੍ਹਾ ਜਿਹਾ ਕੱਲ੍ਹ ਲੇਟ ਹੋ ਗਏ ਤੇ ਕੰਮ। ਅਤੇ ਅੱਜ ਟਾਈਮ ਹੈਗਾ ਹੁਣ ਸਾਢੇ ਕੁ ਨੌ ਵੱਜ ਗਏ, ਅਤੇ ਆਪਣਾ ਤਿਆਰੀ ਕਰੀ ਜਾਂਦੇ ਹਾਂ ਝੀਰੀਆਂ ਮਾਰਨ ਵਾਸਤੇ। ਅੱਜ ਦੁਪਹਿਰ ਤੱਕ ਝੀਰੀਆਂ ਮਾਰਦੇ, ਉਹ ਤੋਂ ਬਾਅਦ ਜੇ ਸਮਾਨ ਆ ਗਿਆ ਤਾਂ ਫਿਟਿੰਗ ਸ਼ੁਰੂ ਕਰੂੰਗੇ। ਬਾਈ ਵੀਡੀਓ ਨੂੰ ਆਪਣਾ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਵੀਡੀਓ ਨੂੰ। ਅਤੇ ਬਾਈ ਆ ਜਾਓ, ਅੱਜ ਦਾ ਕੰਮ ਸ਼ੁਰੂ ਕਰਦੇ ਹਾਂ। ਦਾ ਨਿਸ਼ਾਨੀਆਂ ਲਾਉਣੇ ਬਾਰੇ ਤੁਹਾਨੂੰ ਦੇ ਦਿੰਦੇ ਜਾਣਕਾਰੀ, ਕਿੱਦਾਂ ਮਤਲਬ ਸਿੰਕ ਦਾ ਸਾਈਜ਼ ਰੱਖਣਾ ਹੈ। ਅਤੇ ਆ ਜਾਓ, ਅੱਗੇ ਦਿਖਾਉਂਦੇ ਤੁਹਾਨੂੰ। ਆਪਣੀ ਓਪਨ ਕਿਚਨ ਬਣੀ ਹੋਈ ਆ ਸਾਰੀ ਉਹ, ਅਤੇ ਆਪਾਂ ਨੇ ਮਾਲਕਾਂ ਨਾਲ ਸਲਾਹ ਕਰਕੇ ਨਿਸ਼ਾਨੀਆਂ ਲਾ ਲਈਆਂ। ਉਹ ਕਹਿੰਦੇ ਪੰਤਾਲੀ ਬਾਈ ਵੀਹ ਦਾ ਸਿੰਕ ਰੱਖਣਾ ਹੈ, ਅਤੇ ਉਹ ਕਹਿੰਦੇ ਖਿੜਕੀ ਆ ਆਪਣੀ, ਇਹਦੇ ਸੈਂਟਰ 'ਚ ਸਿੰਕ ਲਾਉਣਾ ਆਪਾਂ ਨੇ। ਚਲੋ ਠੀਕ ਹੈ। ਅਤੇ ਬਾਈ ਸਾਰਿਆਂ ਨਾਲੋਂ ਪਹਿਲਾਂ ਪੰਤਾਲੀ ਇੰਚ ਦੇਖਣਾ ਆਪਾਂ ਕਿੱਥੇ ਆਉਂਦਾ ਏ। ਆ ਗਿਆ ਆਪਣਾ ਪੰਤਾਲੀ ਇੰਚ, ਅਤੇ ਇੱਦਾਂ ਪੰਤਾਲੀ ਦਾ ਬਾਈ ਆਪਾਂ ਨੇ ਸੈਂਟਰ ਕੱਢ ਲੈਣਾ ਏ। ਪੰਤਾਲੀ ਦਾ ਸੈਂਟਰ ਜਿੱਦਾਂ ਹੁਣ ਸਾਢੇ ਬਾਈ ਹੋ ਗਿਆ ਆਪਣਾ, ਸਾਢੇ ਬਾਈ 'ਤੇ ਨਿਸ਼ਾਨ ਲਾ ਲੈਣਾ। ਅਤੇ ਬਾਈ ਸਾਢੇ ਬਾਈ ਦਾ ਆਪਾਂ ਨੇ ਸਾਢੇ ਬਾਈ ਦੇ ਵਿੱਚ ਦੋ ਮਤਲਬ ਖਾਨੇ, ਦੋ ਟੂਟੀਆਂ ਇੱਧਰ ਆਉਂਗੀਆਂ, ਦੋ ਟੂਟੀਆਂ ਉੱਧਰ ਆਉਂਗੀਆਂ, ਅਤੇ ਡਬਲ ਖਾਨੇ ਵਾਲਾ ਸਿੰਕ ਲੱਗੂਗਾ ਇਹਦੇ ਵਿੱਚ। ਅਤੇ ਬਾਈ ਸਾਢੇ ਬਾਈ ਦਾ ਆਪਾਂ ਅੱਧ ਕਰ ਲੈਣਾ ਹੈ। ਸਾਢੇ ਬਾਈ ਦਾ ਅੱਧ ਹੋ ਗਿਆ ਗਿਆਰਾਂ, ਸਾਢੇ ਸਵਾ ਗਿਆਰਾਂ। ਅਤੇ ਉਹਦੇ ਵਿੱਚ ਆਪਾਂ ਨੇ ਫਿਰ ਤਿੰਨ ਤਿੰਨ ਇੰਚ ਸੈਂਟਰ 'ਤੇ ਟੂਟੀਆਂ, ਛੇ ਇੰਚ ਸੈਂਟਰ ਬਣਾ ਟੂਟੀਆਂ ਦਾ। ਆ ਗਿਆ ਬਾਈ।
ਸਵਾ ਗਿਆਰਾਂ ਦਾ ਅੱਧ ਕਰਕੇ ਤਿੰਨ ਇੱਧਰ ਵੱਜ ਗਿਆ, ਤਿੰਨ ਸਵਾ ਤਿੰਨ, ਤਿੰਨ ਇੱਧਰ ਹੋ ਗਿਆ। ਅਤੇ ਛੇ ਇੰਚ ਸੈਂਟਰ ਰੱਖਣਾ ਆਪਾਂ ਨੇ ਟੂਟੀਆਂ ਦਾ, ਤਾਂ ਕਿ ਕੱਲ੍ਹ ਨੂੰ ਮਿਚ ਮਿਕਸਚਰ ਲਾਉਣੇ ਤਾਂ ਆਪਾਂ ਸੈਟਿੰਗ ਹੋ ਜਾਂਦੀ ਹੈ।
नहीं वो नजर मार बना
ਹਾਂਜੀ ਬਾਬੂ ਜੀ, ਇੱਧਰ ਵੀ ਬਾਈ ਸੇਮ ਹੀ ਹੈ, ਇੱਦਾਂ ਹੀ।
उधर एक बार नजर मारे।
ਠੀਕ ਹੈ ਜੀ, ਮਾਰਦੇ ਇੱਕ ਮਿੰਟ, ਮਾੜੀ ਵੀਡੀਓ ਬਣਾ ਲਈਏ।
अच्छा, ये ये जो ऊपर आने हाइट हुई जो देख लेने उस हिसाब नाल आनी ना, जिद्दां वो चौंती पैंती
ਚਲੋ ਬਾਬੂ ਹਾਂ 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 ਬਿਆਲੀ ਬਿਆਲੀ ਇੰਚ ਤੇ ਟੂਟੀਆਂ ਰੱਖਣੀਆਂ ਆਪਾਂ ਨੇ ਫਸਟ ਲੈਵਲ 'ਤੇ।
पहले कितनी वो कितनी आंदी सैल्फ?
ਸੈਲਫ ਤਾਂ ਤੁਹਾਡੀ ਤੇਤੀ ਇੰਚ 'ਤੇ ਆਊਗੀ ਜੀ ਤਿਆਰ, ਤੇਤੀ ਚੌਂਤੀ ਤਿਆਰ ਹੋਊਗੀ।
चौंती ਉੱਚੀ ਰੱਖਦਾ ਮੈਂ ਚੌਂਤੀ ਆਵਾਂ
ਹਾਂਜੀ ਹਾਂਜੀ ਹਾਂਜੀ, ਕਿਉਂਕਿ ਆਪਣਾ ਬਿਆਲੀ ਇੰਚ ਉਰੀ ਆ ਗਿਆ ਨਾ।
ਪਰ ਪਤਾ ਹੀ।
ਅਤੇ ਕਿਚਨ ਦਾ ਹੋ ਗਿਆ, ਸਿੰਕ ਬਾਰੇ ਆਪਾਂ ਜਾਣਕਾਰੀ ਦੇ ਦਿੱਤੀ ਤੁਹਾਨੂੰ। ਅਤੇ ਆਰ ਓ ਦਾ ਆਪਾਂ ਇੱਕ ਪੁਆਇੰਟ ਉੱਧਰ ਰੱਖ ਦਿੰਦੇ ਹਾਂ ਟੈਂਕੀ ਦਾ, ਅਤੇ ਇੱਕ ਪੁਆਇੰਟ ਆਪਾਂ ਇੱਧਰ ਰੱਖ ਕੇ ਉਰੇ ਸਪਲਾਈ ਚੜਾਉਣੀ ਉੱਪਰ ਆਪਾਂ ਖੱਡਾ ਲੈਂਟਰ ਵੇਲੇ ਰੱਖ ਗਏ ਤੇ ਅਤੇ ਦੋ ਪੁਆਇੰਟ ਰੱਖ ਦਿੰਦੇ ਹਾਂ, ਜਿੱਧਰ ਆਪਣੀ ਚੁਆਇਸ ਹੋ ਗਈ ਤਾਂ ਉਹ ਬੰਦਾ ਰੱਖ ਸਕਦਾ ਆਰ ਓ, ਉੱਧਰ ਵੀ ਰੱਖ ਲਾ ਸਕਦਾ ਬੰਦਾ ਅਤੇ ਇੱਧਰ ਵੀ ਆਰ ਓ ਲਾ ਸਕਦਾ ਏ। ਅਤੇ ਉੱਪਰ ਆਪਣੀਆਂ ਗੀਜ਼ਰ ਦੇ ਪੁਆਇੰਟ ਦੇ ਕੇ ਸਪਲਾਈਆਂ ਉੱਪਰ ਚੜ੍ਹਾ ਕੇ ਉੱਪਰ ਟੈਂਕੀ ਨਾਲ ਕਨੈਕਸ਼ਨ ਜੋੜ ਦੂੰਗੇ ਬਾਈ। ਆ ਜਾਓ ਜੀ, ਠੀਕ ਹੈ। ਅਤੇ ਬਾਈ ਬਾਥਰੂਮ ਦੀ ਵੀ ਤੁਹਾਨੂੰ ਦੇ ਦਈਏ ਥੋੜ੍ਹੀ ਜਿਹੀ ਜਾਣਕਾਰੀ ਵੀ ਕਿੰਨੇ ਇੰਚ 'ਤੇ ਟੂਟੀਆਂ ਰੱਖਣੀ ਚਾਹੀਦੀਆਂ ਆਪਾਂ ਨੂੰ। ਅਤੇ ਬਾਥਰੂਮ ਦੇ ਵਿੱਚ ਆਪਾਂ ਬਿਆਲੀ ਇੰਚ 'ਤੇ ਬਾਈ ਡਿਵਾਈਡਰ ਲਾਉਂਗੇ, ਬਿਆਲੀ 'ਤੇ ਨਿਸ਼ਾਨ ਲਾ ਲਏ। ਅਤੇ ਬਾਬੂ ਜੀ ਕਹਿੰਦੇ ਆਪਣੇ ਵੀ ਆਹ ਸਾਹਮਣੇ ਫਰੰਟ ਦਾ ਦਰਵਾਜ਼ਾ ਆ ਗਿਆ ਬਾਥਰੂਮ ਦਾ, ਅਤੇ ਇਸ ਕਰਕੇ ਥੋੜ੍ਹਾ ਜਿਹਾ ਕਈ ਵਾਰੀ ਹੁੰਦਾ ਵੀ ਸ਼ਾਵਰ ਚੱਲਦਾ ਆਪਣਾ, ਸ਼ਾਵਰ ਦੇ ਛਿੱਟੇ ਦਰਵਾਜ਼ੇ 'ਤੇ ਪਈ ਜਾਂਦੇ ਆ, ਇਸ ਕਰਕੇ ਆਪਾਂ ਇੱਧਰ ਤਿੰਨ ਫੁੱਟ ਜਗ੍ਹਾ ਛੱਡ ਕੇ ਇੱਧਰ ਡਿਵਾਈਡਰ ਲਾਉਂਗੇ, ਉਰੇ ਥਰੀ ਵੇ ਡਿਵਾਈਡਰ ਲਾਉਣਾ ਹੈ। ਅਤੇ ਉਹਦੇ ਵਿੱਚ ਗਰਮ ਅਤੇ ਫਰੈਸ਼ ਦਾ ਅਤੇ ਟੈਂਕੀ ਦਾ ਪਾਣੀ ਆਊਗਾ ਅਤੇ ਸ਼ਾਵਰ ਨੂੰ ਵੀ ਤਿੰਨੇ ਪਾਣੀ ਆਉਣਗੇ। ਅਤੇ ਪਰਲੇ ਪਾਸੇ ਬਾਬੂ ਇੱਧਰ ਵਾਸ਼ ਬੇਸ਼ਨ ਹੋ ਗਿਆ ਨਾ, ਇੱਥੇ ਵਾਸ਼ ਬੇਸ਼ਨ ਦੇ ਦੋ ਪੁਆਇੰਟ ਰੱਖਣੇ ਆ, ਗਰਮ ਦਾ ਅਤੇ ਠੰਡੇ ਦਾ।
यहाँ वॉश बेसिन हो गया।
ਅਤੇ ਇੱਧਰ ਆਪਣੀ ਲੱਗਣੀ ਹੈ wall hanging sheet. Wall hanging sheet ਆਪਣੀ ਲੱਗਣੀ ਹੈ, ਐਸਕੋ ਦੀ ਲਵਾ ਰਹੇ ਹਾਂ, ਜਿਹਦੇ ਵਿੱਚ ਮਤਲਬ ਕਿ ਕੰਸੀਲ ਟੈਂਕ ਨਹੀਂ ਲਾਉਣਾ ਆਪਾਂ ਨੇ, ਆਪਾਂ ਲਾਉਂਗੇ ਦੂਜੀ ਸ਼ੀਟ ਜਿਹਦੇ ਵਿੱਚ ਟੈਂਕ ਲੱਗਦਾ ਏ। ਉਹ ਤੁਹਾਨੂੰ ਪੂਰੀ ਜਾਣਕਾਰੀ ਦਊਂਗੇ ਬਾਈ ਵੀਡੀਓ ਵਿੱਚ, ਐਂਡ ਤੱਕ ਵੀਡੀਓ ਦੇਖਦੇ ਰਹੋ ਸਾਡੀ। ਆਹ ਆਪਣੇ ਡਿਵਾਈਡਰ ਦੇ ਨਿਸ਼ਾਨ ਹੋ ਗਏ ਅਤੇ ਅੱਜ ਦੀਆਂ ਝੀਰੀਆਂ ਮਾਰੂੰਗੇ ਦੁਪਹਿਰ ਤੱਕ ਇੱਧਰ, ਫਿਰ ਦੇਖਦੇ ਅੱਗੇ ਦੀ ਕਿਆ ਗੱਲਬਾਤ ਹੈ। ਸਮਾਨ ਆ ਗਿਆ ਆਪਣਾ ਫਿਟਿੰਗ ਕਰਨ ਵਾਸਤੇ, ਅਤੇ ਪਰਚੀ ਨਾਲ ਮਿਲਾ ਲਿਆ ਆਪਾਂ, ਇਕੱਲਾ ਇਕੱਲਾ ਕਰ ਲਿਆ। ਡਿਵਾਈਡਰ ਲਿਆਂਦਾ ਆਪਾਂ, ਡਿਵਾਈਡਰ ਦੀ ਫਿਟਿੰਗ ਕਰਨੀ ਅੱਜ ਕੋਠੀ ਵਿੱਚ। ਥ੍ਰੀ ਵੇ ਡਿਵਾਈਡਰ ਸੇਰਾ ਕੰਪਨੀ ਦਾ ਆਇਆ। ਅਤੇ ਆਹ ਬਾਈ ਪੰਜ ਪੁਆਇੰਟ ਹੁੰਦੇ ਇਹਦੇ ਵੀ ਗਰਮ ਦਾ, ਦਿਖਾ ਦਿੰਦੇ ਤੁਹਾਨੂੰ।
ਆਹ ਲਿਖਿਆ ਤੇ ਐਚ ਦਾ ਮਤਲਬ ਹੋਟ ਵਾਟਰ ਹੋ ਗਿਆ, ਐਸ ਪੀ ਟੀ ਦਾ ਮਤਲਬ ਸਪਾਊਟ ਹੋ ਗਈ, ਨੀਚੇ ਟੂਟੀ ਲੱਗੂਗੀ। ਅਤੇ ਬਈ ਕੋਲਡ ਸੀ ਲਿਖਿਆ ਆ, ਕੋਲਡ ਦਾ ਮਤਲਬ ਟੈਂਕ ਦਾ ਪਾਣੀ ਆਊਗਾ ਇਹ 'ਚ। ਅਤੇ ਐਸ ਐਚ ਡਬਲਿਊ ਦਾ ਮਤਲਬ ਹੋ ਗਿਆ ਬਾਈ ਸ਼ਾਵਰ ਦਾ ਪੁਆਇੰਟ ਉੱਪਰ ਜਾਊਗਾ। ਅਤੇ ਇੱਧਰ ਆਪਣਾ ਐਫ ਹੋਊਗਾ ਲਿਖਿਆ ਵਾ, ਆ ਰਿਹਾ ਐਫ ਦਾ ਮਤਲਬ ਹੈ ਫਰੈਸ਼ ਪਾਣੀ ਆਊਗਾ ਇਹਦੇ ਵਿੱਚ। ਸੇਰਾ ਕੰਪਨੀ ਦਾ ਇਨਵਰਟਰ ਅਤੇ ਆ ਤੀਰ ਦਾ ਨਿਸ਼ਾਨ, ਮਤਲਬ ਕਿ ਉੱਪਰ ਇਹ ਸਿੱਧਾ ਪੁੱਠੇ ਦਾ ਨਿਸ਼ਾਨ ਦਿਆ ਹੋਇਆ। ਅਤੇ ਬਈ ਸਮਾਨ ਬਾਕੀ ਆਪਣਾ ਆ ਗਿਆ ਸਾਰਾ ਹੀ, ਕਰਦੇ ਹਾਂ ਫਿਟਿੰਗ ਸ਼ੁਰੂ। ਬਣੇ ਰਹੇ ਵੀਡੀਓ ਦੇ ਨਾਲ ਐਂਡ ਤੱਕ। ਸ਼ੁਰੂ ਕਰਨ ਲੱਗੇ ਆਪਾਂ ਬਾਈ, ਦਿਖਾਉਂਦੇ ਹਾਂ ਤੁਹਾਨੂੰ ਕਿੱਦਾਂ ਫਿਟਿੰਗ ਕਰਨੀ ਅੱਜ। ਚੌਦਾਂ ਇੰਚ ਦਾ ਟੋਟਾ, ਟੋਟੇ ਪੂਰੇ ਪੂਰੇ ਨਾਪਣੇ ਆ। ਇੰਚ ਟੇਪ ਆਪਣੇ ਕੋਲ ਵਧੀਆ ਔਜ਼ਾਰ, ਪਹਿਲੀ ਗੱਲ ਤਾਂ ਬਾਈ ਔਜ਼ਾਰ ਵਧੀਆ ਹੋਣੇ ਚਾਹੀਦੇ ਆ ਕੰਮ ਸ਼ੁਰੂ ਕਰਨ ਤੋਂ ਪਹਿਲਾਂ। ਸਲੋਸ਼ਨ ਦੋਨਾਂ ਪਾਸੇ ਲਾਉਣਾ ਚੰਗੀ ਤਰ੍ਹਾਂ। ਆਪਾਂ ਇਹ ਫਿਟਿੰਗ ਬਾਰੇ ਜਾਣਕਾਰੀ ਦੇ ਦਈਏ ਬਾਬੂ, ਤੇ ਸੁਪਰੀਮ ਦੀ ਫਿਟਿੰਗ ਲਿਆਏ ਇਸ ਵਾਰੀ, ਸੁਪਰੀਮ ਦਾ ਹੀ ਸਲੋਸ਼ਨ ਆਇਆ ਔਰ ਫਿਟਿੰਗ ਵੀ ਸਾਰੀ ਸਲੋ ਆਪਣੇ ਸੁਪਰੀਮ ਦੀ ਯਾਰ, ਪੈਪ ਵੀ ਸੁਪਰੀਮ ਦਾ ਹੀ ਹੈ। ਸੀ ਪੀ ਵੀ ਸੀ ਫਿਟਿੰਗ ਹੈ ਇਹ। ਮੇਨ ਪੁਆਇੰਟ ਸਿੱਧੇ ਰੱਖਣੇ ਆਪਣੇ ਇਹਨਾਂ ਦੇ, ਟੇਢੇ ਨਹੀਂ ਹੋਣੇ ਚਾਹੀਦੇ ਬਾਈ, ਆਹ ਚੀਜ਼ ਦਾ ਖਾਸ ਕਰਕੇ ਧਿਆਨ ਰੱਖਣਾ। ਟੇਢਾ ਹੋ ਗਿਆ, ਸਿੱਧੇ ਆ ਨਾ।
ਦੱਸ ਦਈਏ ਵੀ ਆਰ ਓ ਦਾ ਪੁਆਇੰਟ ਇੱਧਰ ਆਪਣਾ ਆ ਗਿਆ, ਦੋ ਦੋਨੇ ਪਾਸੇ ਦੇ ਆ ਨਾ ਆਪਾਂ ਨੇ ਆਰ ਓ ਦਾ ਪੁਆਇੰਟ। ਇੱਕ ਇੱਧਰ ਰੱਖਣਾ ਆਪਾਂ ਆਰ ਓ ਦਾ ਪੁਆਇੰਟ, ਅਤੇ ਇਹਦੇ 'ਚ ਫਰੈਸ਼ ਪਾਣੀ ਦੀ ਟੂਟੀ ਹੋ ਗਈ ਇੱਕ, ਦੋ ਟੈਂਕੀ ਦੇ ਪੁਆਇੰਟ ਹੋ ਗਏ, ਅਤੇ ਆਹ ਹੋ ਗਈ ਤਾਜ਼ੇ ਦੀ ਲਾਈਨ ਸਪਲਾਈ।
मेरा वीडियो नहीं बन रहा है।
ਅਤੇ ਬਈ ਬਾਥਰੂਮ ਦੀ ਫਿਟਿੰਗ ਬਾਰੇ ਵੀ ਤੁਹਾਨੂੰ ਦਿੰਦੇ ਜਾਣਕਾਰੀ, ਡਿਵਾਈਡਰ ਬਾਰੇ। ਡਿਵਾਈਡਰ ਦੇ ਫਿਟਿੰਗ ਹੋ ਗਈ ਆਪਣੀ, ਸੱਜੇ ਖੱਬੇ ਪਾਸੇ ਸਾਰੇ ਪੁਆਇੰਟ ਜੁੜ ਗਏ। ਇੱਧਰ ਹੋ ਗਿਆ ਗਰਮ ਦਾ ਖੱਬੇ ਪਾਸੇ, ਹਮੇਸ਼ਾ ਹੀ ਹਮੇ ਗਰਮ ਦਾ ਆਪਾਂ ਖੱਬੇ ਪਾਸੇ ਜੋੜਦੇ ਹਾਂ, ਔਰ ਫਰੈਸ਼ ਦਾ ਸੱਜੇ ਪਾਸੇ ਹੋ ਗਿਆ, ਅਤੇ ਟੈਂਕੀ ਦਾ ਆਪਣਾ ਥੱਲੜੇ ਪਾਸੇ, ਅਤੇ ਉਹ ਨੀਚੇ ਸਪਾਊਟ ਲੱਗੂਗੀ ਅਤੇ ਉੱਪਰ ਸ਼ਾਵਰ ਨੂੰ ਚਲੇ ਗਿਆ ਟੋਟਾ। ਅਤੇ ਆ ਜਾਓ ਕਰਦੇ ਹਾਂ ਫਿਟਿੰਗ ਅੱਗੇ। ਅੱਗੇ ਆਪਾਂ ਜੈੱਟ ਦੇ ਪੁਆਇੰਟ ਦਿੰਦੇ ਹਾਂ, ਸੀਟ ਇੱਧਰ ਵਾਲ ਹੈਂਗਿੰਗ ਲੱਗਣੀ ਹੈ, ਅਤੇ ਇੱਧਰ ਆਪਾਂ ਵਾਸ਼ ਬੇਸਿਨ ਵਾਸਤੇ ਦਿਆ ਪੁਆਇੰਟ। ਗਰਮ ਵਾਲਾ ਹਜੇ ਲਾਉਣੇ ਆ ਟੋਟੇ। ਆ ਜਾਓ ਬਾਈ, ਫਿਰ ਕਰਦੇ ਹਾਂ ਟੋਟੇ। ਟੈਂਕੀ ਦਾ ਤੇ ਜੈੱਟ ਦਾ ਪੁਆਇੰਟ ਬਣਾਈਏ।
ਹੂੰ।
ਆ ਬਣ ਗਿਆ ਆਪਣਾ ਫਲੈਸ਼ ਟੈਂਕੀ ਦਾ ਪੁਆਇੰਟ, ਅਤੇ ਅੱਗੇ ਬਣਾਉਂਦੇ ਆਪਾਂ ਜੈੱਟ ਵਾਸਤੇ। ਆਹ ਹੋ ਗਿਆ ਆਪਣਾ ਜੈੱਟ ਦਾ ਪੁਆਇੰਟ। ਚੱਕ ਬਾਥਰੂਮ ਦੀ ਫਿਟਿੰਗ ਬਾਈ ਆਪਣੀ ਹੋ ਗਈ ਕੰਪਲੀਟ ਅਤੇ ਸਾਰੇ ਪੁਆਇੰਟ ਬਣ ਗਏ। ਡਿਵਾਈਡਰ ਦਾ ਫਿਟਿੰਗ ਤੇ ਬਾਅਦ ਆਪਣਾ ਸ਼ਾ ਗੀਜ਼ਰ ਦੇ ਉੱਪਰ ਪੁਆਇੰਟ ਬਣ ਗਏ। ਗਰਮ ਦਾ ਇਹ ਖੱਬੇ ਪਾਸੇ ਅਤੇ ਸੱਜੇ ਪਾਸੇ ਟੈਂਕੀ ਦਾ ਪੁਆਇੰਟ ਹੋ ਗਿਆ। ਪੈਪ ਇਹਦੇ 'ਚ ਕ੍ਰੋਸ ਹੁੰਦੇ ਆ ਜ਼ਿਆਦਾ, ਇਸ ਕਰਕੇ ਪਾਸ ਓਵਰ ਜ਼ਿਆਦਾ ਪਏ ਹੈ। ਡਿਵਾਈਡਰ ਵਿੱਚ ਜ਼ਿਆਦਾਤਰ ਕ੍ਰੋਸਰ ਜ਼ਿਆਦਾਤਰ ਪੈਂਦੇ ਬਈ, ਕਿਉਂਕਿ ਇਹਦੇ 'ਚ ਆਪਾਂ ਉੱਧਰ ਉੱਧਰ ਨਹੀਂ ਕਰ ਸਕਦੇ। ਜੇ ਖੱਬੇ ਪਾਸੇ ਸਪਲਾਈ ਹੈ ਤਾਂ ਖੱਬੇ ਪਾਸੇ ਜਾ ਜੁੜੂਗੀ। ਜਿੱਦਾਂ ਹੁਣ ਗਰਮ ਦਾ ਖੱਬੇ ਪਾਸੇ ਆ ਜਾਂਦਾ ਹੈ ਤਾਂ ਵਾਸ਼ ਬੇਸਿਨ ਆਪਣਾ ਸੱਜੇ ਪਾਸੇ ਸੀਗਾ, ਇਸ ਕਰਕੇ ਪੈਪ ਜ਼ਿਆਦਾ ਕ੍ਰੋਸ ਹੋਏ ਹੈ। ਅਤੇ ਸਾਹਮਣੇ ਵਾਸ਼ ਬੇਸਿਨ ਦੇ ਪੁਆਇੰਟ ਬਣ ਗਏ ਦੋ, ਖੱਬੇ ਪਾਸੇ ਗਰਮ ਦਾ ਆ ਗਿਆ ਅਤੇ ਸੱਜੇ ਪਾਸੇ ਟੈਂਕੀ ਦਾ ਆ ਗਿਆ। ਇੱਧਰ ਜੈੱਟ ਦੇ ਦੋ ਪੁਆਇੰਟ ਆ ਗਏ ਅਤੇ ਬਾਹਰ ਉੱਧਰੋਂ ਇਹ ਨੀਚੇ ਵਾਲੀ ਸਪਲਾਈ ਤਾਂ ਫਰੈਸ਼ ਪਾਣੀ ਦੀ ਆ ਰਹੀ ਹੈ। ਇੱਧਰ ਟੈਂਕੀ ਦਾ ਕੱਢਿਆ ਵਿਹੜੇ ਵਿੱਚ ਟੂਟੀਆਂ ਦੇਣੇ ਵਾਸਤੇ। ਤਿੰਨ ਟੂਟੀਆਂ ਰੱਖੂਗੇ ਆਪਾਂ ਵਿਹੜੇ ਵਿੱਚ, ਇੱਕ ਵਾਸ਼ਿੰਗ ਮਸ਼ੀਨ ਵਾਸਤੇ, ਇੱਕ ਵੈਸੇ ਹੀ ਜਾਂ ਵਿਹੜਾ ਵੂਹੜਾ ਧੋਣਾ ਕਿਸੇ ਨੇ, ਇੱਕ ਫਰੈਸ਼ ਪਾਣੀ ਦੀ ਦਊਂਗੇ ਬਾਹਰ ਟੈਪ।
ਬਾਈ ਲਾਈਟ ਆਊਗੀ ਯਾਰ ਇੱਧਰ ਨੂੰ।
ਬੰਦ ਕਰ। ਰਸੋਈ ਦੀ ਫਿਟਿੰਗ ਆਪਣੀ ਹੋ ਗਈ ਬਾਈ ਓਕੇ ਅਤੇ ਫਰੈਸ਼ ਦੀ ਲਾਈਨ ਚੜ੍ਹ ਗਈ ਅਤੇ ਚਾਰ ਪੁਆਇੰਟ ਦੇ ਤੇ ਦੋ ਪਾਸੇ ਆਰ ਓ ਦੇ ਹੋ ਗਏ ਅਤੇ ਇੱਕ ਪਾਸੇ ਹੋ ਗਏ ਆਪਣੇ ਉੱਪਰ ਗੀਜ਼ਰ ਦੇ ਪੁਆਇੰਟ। ਸਪਲਾਈ ਕਾਤੇ ਨੇ ਚੜ੍ਹਾਈ, ਉੱਪਰ ਪਾਣੀ ਖੜ੍ਹਾ ਏ, ਇਸ ਕਰਕੇ ਬਾਈ ਚੜ੍ਹਾਈ ਨਹੀਂ ਆਪਾਂ ਖੱਡਾ ਨਹੀਂ ਮਾਰਿਆ। ਚਲੋ ਖੈਰ, ਕੱਲ੍ਹ ਨੂੰ ਕਰੂੰਗੇ ਇਹਨੂੰ ਕੰਪਲੀਟ। ਬਣੇ ਰਹੇ ਹੋਏ ਕੱਲ੍ਹ ਦੀ ਵੀਡੀਓ ਦੇ ਨਾਲ ਵੀ, ਕੱਲ੍ਹ ਨੂੰ ਬਹੁਤ ਕੁਝ ਤੁਹਾਨੂੰ ਦੇਖਣ ਵਾਸਤੇ ਮਿਲੂਗਾ।
ਕੱਲ ਤਾਂ ਵੀਡੀਓ ਤਾਂ ਪਾਈ
ਪੰਤਾਲੀ ਬਾਈ ਵੀਹ ਦਾ ਸਿੰਕ ਲਾਇਆ ਆਪਾਂ ਨੇ। ਅਤੇ ਅੱਜ ਦੀ ਵੀਡੀਓ ਦੇ ਬਾਈ ਇੱਥੇ ਹੀ ਸਮਾਪਤੀ ਕਰਦੇ ਹਾਂ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਬਾਈ, ਕਮੈਂਟ ਜ਼ਰੂਰ ਕਰਨੇ ਆ। ਧੰਨਵਾਦ ਅੱਜ ਦੀ ਵੀਡੀਓ ਦੇਖਣ ਵਾਸਤੇ।